ਅਸੀਂ ਇੱਥੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਜਾਂਦੇ ਨੂੰ। ਮੈਂ ਵਿੱਚ ਦੀ ਹਟ ਗਿਆ ਸੀਗਾ, ਉਹਦੇ ਕਰਕੇ ਫਿਰ ਨਾ ਮੈਂ ਦੁਬਾਰੀਏ ਫੇਰ ਹੋ ਗਿਆ ਮੈਨੂੰ। ਤੀਜੇ ਹੱਥ ਵਾਲੇ ਨਾਲ ਮੈਨੂੰ ਫਰਕ ਪੈ ਗਿਆ, ਮੈਨੂੰ ਫਰਕ ਪੈਂਦਾ ਹੀ ਗਿਆ ਜੀ, ਫਿਰ ਜਮਾਂ ਹੀ ਹੁਣ ਠੀਕ ਆ ਮੈਂ।
ਕੋਈ ਦਵਾਈ ਨਹੀਂ ਲਈ, ਕੁਛ ਨਹੀਂਗਾ, ਬਿਲਕੁਲ ਫਰਕ ਪੈ ਗਿਆ।
ਸਿਰਫ ਹੱਥ ਹੌਲੇ ਨਾਲ ਹੀ ਫਰਕ?
ਸਿਰਫ ਹੱਥ ਵਾਲੇ ਨਾਲ ਫਰਕ ਪੈ ਗਿਆ।
ਹੂੰ।
ਹੈ ਪ੍ਰੋਬਲਮ ਕੋਈ ਵੀ ਨਹੀਂ ਸੀਗੀ, ਸਿਰਫ ਹੱਡੀ ਦੇ ਉੱਤੇ ਥੋੜੀ ਸਵੈਲਿੰਗ ਸੀਗੀ।
ਹੂੰ।
ਹਸਪੀਟਲ ਤੋਂ ਛੁੱਟੀ ਦਵਾ ਕੇ ਲਏ ਸੀ, ਉਹਨਾਂ ਨੂੰ ਸੀਗਾ ਸਰਵਾਈਕਲ।
ਅੱਛਾ ਜੀ।
ਚੱਕ ਚੁੱਕ ਕੇ ਗੱਡੀ ਚੋਂ ਬਾਹਰ ਕੱਢਿਆ ਸੀਗਾ ਤੇ ਇੱਥੋਂ ਬਿਲਕੁਲ ਖੁਸ਼ ਹੋ ਕੇ ਫਿਰ ਹੋ ਗਏ ਇੱਥੋਂ।
ਹੂੰ।
ਨਹੀਂ, ਮੈਂ ਪਹਿਲੀ ਵਾਰ ਆਇਆ ਸੀ, ਪਰ ਕੱਲ੍ਹ ਮੈਂ ਕਰਾਇਆ, ਮੈਨੂੰ ਇਕੱਲੇ ਹੀ ਫਰਕ ਪੈ ਗਿਆ।
ਤੇ ਹੁਣ ਫਰਕ ਲੱਗਦਾ?
ਬਹੁਤ ਫਰਕ ਹੈ ਜੀ।
ਤੁਹਾਡਾ ਜਿਹੜਾ ਸਰਵਾਈਕਲ ਨਹੀਂ ਠੀਕ ਹੋ ਰਿਹਾ, ਤੁਹਾਨੂੰ ਇੱਕ ਐਸੀ ਜਗ੍ਹਾ ਤੇ ਅੱਜ ਲੈ ਕੇ ਆਇਆ, ਤੁਹਾਨੂੰ ਲੁਧਿਆਣਾ ਦੇ ਇੱਕ ਨੰਗਲ ਪਿੰਡ ਦੇ ਵਿੱਚ ਲੈ ਕੇ ਆਇਆ, ਜਿੱਥੇ ਕਾਫੀ ਪੁਰਾਣੇ ਸਮੇਂ ਤੋਂ ਜਿਹੜਾ ਹੱਥ ਹੌਲਾ ਕੀਤਾ ਜਾਂਦਾ ਹੈ। ਤੇ ਜਿਹੜਾ ਹੱਥ ਹੌਲਾ ਇਹ ਕਾਫੀ ਅ, ਵੱਖਰੇ ਹਿਸਾਬ ਨਾਲ ਜਿਹੜਾ ਹੱਥ ਹੌਲਾ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇੱਥੇ ਕੋਈ ਧਾਗਾ ਨਹੀਂ ਪਾਇਆ ਜਾਂਦਾ, ਕੋਈ ਤੁਹਾਨੂੰ ਦਵਾਈ ਨਹੀਂ ਜਿਹੜੀ ਦਿੱਤੀ ਜਾਂਦੀ, ਇੱਕ ਖੇਤੀਬਾੜੀ ਦੇ ਸੰਦ ਦੇ ਨਾਲ ਜਿਹੜਾ ਕੀ ਹੈ ਹੱਥ ਹੌਲਾ ਕੀਤਾ ਜਾਂਦਾ ਤੇ ਲੋਕਾਂ ਤੋਂ ਪਤਾ ਲੱਗਦਾ ਕਿ ਜਿਹੜਾ ਫਰਕ ਹੈ ਉਹ ਵੀ ਪੈਂਦਾ। ਨਾਲ ਬਾਬਾ ਜੀ ਮੌਜੂਦ ਨੇ ਜਿਹੜੇ ਕਿ ਹੁਣੇ ਹੁਣੇ ਹੱਥ ਹੌਲਾ ਕਰਾ ਕੇ।
ਅਸੀਂ ਇੱਥੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਜਾਂਦੇ ਨੂੰ। ਮੈਂ ਵਿੱਚ ਦੀ ਹਟ ਗਿਆ ਸੀਗਾ, ਮੈਂ ਠੀਕ ਹੋ ਗਿਆ ਸੀਗਾ, ਉਹਦੇ ਕਰਕੇ ਫਿਰ ਨਾ ਮੈਂ ਦੁਬਾਰੀਏ ਫੇਰ ਹੋ ਗਿਆ ਮੈਨੂੰ। ਤੇ ਮੇਰੇ ਇਹਨਾਂ ਬਾਬਾ ਜੀ ਨੇ ਮੈਂ ਕਿਹਾ ਵੀ ਸੀਗਾ ਵੀ ਮੈਂ ਤੁਸੀਂ ਆਈ ਜਾਓ ਅਜੇ ਦੋ ਚਾਰ ਦਿਨ ਹੋਰ। ਮੈਂ ਕਿਹਾ ਚੱਲ ਠੀਕ ਆ ਵੀ ਚੱਲ ਮੈਂ ਫੇਰ ਹਟ ਗਿਆ। ਫਿਰ ਉਹ ਹੁਣ ਮੈਂ ਦੁਬਾਰੀਏ ਫੇਰ ਆਉਣ ਲੱਗਿਆ ਮੈਂ, ਹੁਣ ਫੇਰ ਠੀਕ ਮੈਂ, ਹੁਣ ਨੋਰਮਲ ਜਮਾਂ ਹੀ ਹੋ ਗਿਆ ਮੈਂ। ਹੁਣ ਪੰਜ ਹੱਥ ਵਾਲੇ ਅੱਜ ਛੇਵਾਂ ਹੋ ਗਿਆ ਮੇਰਾ।
ਹਾਂਜੀ।
ਅੱਗੇ ਮੈਂ ਪੰਜ ਛੇ ਅੱਗੇ ਅੱਗੇ ਕਰਾ ਗਿਆ ਸੀ ਮੈਂ, ਉਹ ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ ਮੈਂ ਉਹ ਫੇਰ ਠੀਕ ਹੋ ਗਿਆ ਸੀ। ਮਾੜਾ ਜਿਹਾ ਚੱਕਰ ਆ ਕੇ ਪਿੱਛੇ ਡਿੱਗ ਪੈਂਦਾ ਸੀ ਮੈਂ, ਮੇਰੇ ਤੋਂ ਕੋਈ ਚੱਕਦਾ ਨਹੀਂ ਸੀ ਮੈਨੂੰ, ਕੋਈ ਕੋਲ ਦੀ ਲੰਘੀ ਜਾਂਦਾ ਸੀ ਬੰਦਾ, ਕੋਈ ਲੱਤਾਂ ਦੇ ਭਾਰ ਨਾ ਆਵੇ, ਉਲਟੀਆਂ ਆਉਣ, ਬਹੁਤ ਬੁਰਾ ਹਾਲ ਹੁੰਦਾ ਸੀ ਮੇਰਾ। ਫਿਰ ਮੈਨੂੰ ਕਹਿੰਦੇ ਕੁਛ ਕੋਈ ਜਨਾਨੀ ਇੱਥੋਂ ਕਰਾ ਕੇ ਗਈ ਹੱਥ ਵਾਲਾ, ਉਹਨੇ ਮੈਨੂੰ ਦੱਸਿਆ ਸੀ ਵੀ ਤੁਸੀਂ ਉੱਥੇ ਕਰਾ ਕੇ ਆਓ ਜਾ ਕੇ, ਵੀ ਤੂੰ ਉੱਥੋਂ ਠੀਕ ਹੋਊਗਾ। ਵੀ ਮੈਂ ਦਵਾਈਆਂ ਦਾ ਖਹਿੜਾ ਛੱਡਤਾ, ਮੈਨੂੰ ਦਵਾਈ ਕੰਮ ਹੀ ਨਹੀਂ ਸੀ ਕਰਦੀ।
ਅੱਛਾ, ਮੈਨੇ ਕਿ ਦਵਾਈਆਂ ਵੀ ਪਹਿਲਾਂ ਖਾ ਕੇ ਦੇਖੀਆਂ ਨੇ ਹਨਾ ਵੀ?
ਮੈਂ ਖਾ ਕੇ ਦੇਖੀਆਂ ਨੇ, ਖਾ ਕੇ ਵੀ ਐਕਸਰੇ ਵੀ ਐਕਸਰਾ ਸਕੈਨ ਵੀ ਕਰਾਈ ਸੀ ਮੈਂ, ਉਹ ਵੀ ਨਹੀਂ ਮੈਨੂੰ ਫਿੱਟ ਆਈ, ਕੁਛ ਵੀ ਨਹੀਂ ਆਇਆ, ਜਮਾਂ ਹੀ ਨਹੀਂ ਆਈ।
ਹਾਂ। ਅੱਛਾ ਜੀ।
ਇਹ ਰੋਲਮੀ ਜਮਾਂ ਹੀ ਨਹੀਂ ਆਉਂਦੀ ਚੀਜ਼, ਮੈਂ ਦੱਸਿਆ ਕਿਸੇ ਨੇ ਵੀ।
ਫਿਰ ਫਿਰ ਉਸ ਤੋਂ ਬਾਅਦ ਜਦੋਂ ਇੱਥੇ ਆਏ ਹੋ, ਫਿਰ ਇੱਥੇ ਜਿਹੜਾ ਫਰਕ ਪੈਣਾ ਸ਼ੁਰੂ ਹੋਇਆ ਹਨਾ?
ਇੱਥੇ ਤੀਜੇ ਹੱਥ ਵਾਲੇ ਨਾਲ ਮੈਨੂੰ ਫਰਕ ਪੈ ਗਿਆ। ਮੈਨੂੰ ਤਿੰਨ ਹੱਥ ਵਾਲੇ ਕਰਾ ਲਏ, ਤੀਜੇ ਨਾਲ ਫੇਰ ਫਰਕ ਪੈ ਗਿਆ, ਉਦੋਂ ਫੇਰ ਫਰਕ ਪੈ ਗਿਆ, ਫਰਕ ਪੈਂਦਾ ਹੀ ਗਿਆ ਜੀ, ਫਿਰ ਜਮਾਂ ਹੀ ਹੁਣ ਠੀਕ ਆ ਮੈਂ।
ਹੁਣ ਠੀਕ ਆ?
ਹਾਂ, ਜਮਾਂ ਹੀ। ਮੈਂ ਸਾਈਕਲ 'ਤੇ ਆਉਣਾ, ਮੈਂ ਸਾਈਕਲ 'ਤੇ ਜਾਣਾ ਮੈਂ।
ਹੂੰ। ਉਹਨੇ ਕਿੱਥੋਂ ਜੀ?
ਅਸੀਂ ਇੱਥੇ ਅਹਿਮਦਗੜ੍ਹੋਂ ਆਉਂਦੇ ਹਾਂ।
ਮਤਲਬ ਪੂਰਾ ਫਰਕ ਆ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ?
ਹਾਂ, ਕੋਈ ਦਿੱਕਤ ਨਹੀਂ ਮੈਨੂੰ ਜਮਾਂ ਹੀ ਹੈਗੀ, ਹੁਣ ਮੈਂ ਪੂਰਾ ਨੋਰਮਲ।
ਕਿੰਨੀ ਵਾਰ ਹੱਥ ਹੌਲਾ ਕਰਾ ਲਿਆ?
ਅਸੀਂ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਆਏ ਸੀ। ਮੇਰੇ ਨਾ ਸਕੂਟਰ ਡਿੱਗ ਕੇ ਸੱਟ ਲੱਗੀ ਸੀ।
ਸਕੂਟੀ ਤੋਂ ਡਿੱਗ ਕੇ?
ਸਕੂਟਰ ਤੋਂ ਡਿੱਗ ਕੇ ਸਲਿੱਪ ਕਰ ਗਿਆ ਸੀ ਤੇ ਉਸ ਤੋਂ ਬਾਅਦ ਅਸੀਂ ਡਾਕਟਰ ਕੋਲ ਗਏ, ਪਰ ਸਾਨੂੰ ਕੋਈ ਫਰਕ ਨਹੀਂ ਸੀ ਪਿਆ। ਤੇ ਫਿਰ ਸਾਨੂੰ ਕਿਸੇ ਤੋਂ ਪਤਾ ਲੱਗਿਆ, ਐਡ ਦੇਖੀ ਸੀ ਇਹਨਾਂ ਦੀ ਨਾ, ਤੇ ਫਿਰ ਇਹਨਾਂ ਕੋਲੇ ਅਸੀਂ ਆਏ। ਕੋਈ ਦਵਾਈ ਨਹੀਂ ਲਈ, ਕੁਛ ਨਹੀਂਗਾ, ਬਿਲਕੁਲ ਫਰਕ ਪੈ ਗਿਆ।
ਸਿਰਫ ਹੱਥ ਹੌਲੇ ਨਾਲ ਹੀ ਫਰਕ?
ਸਿਰਫ ਹੱਥ ਵਾਲੇ ਨਾਲ ਫਰਕ ਪੈ ਗਿਆ।
ਹੂੰ। ਤੇ ਦਿੱਕਤ ਕੀ ਸੀ ਆਪਾਂ ਨੂੰ?
ਦਿੱਕਤ ਕੁਛ ਨਹੀਂ, ਮੇਰੀ ਨਾ ਇਹ ਸੱਟ ਲੱਗੀ ਸੀ ਹੱਡੀ ਦੇ ਉੱਪਰ ਸਿਰਫ।
ਗੋਡੇ ਉੱਤੇ?
ਹਾਂ, ਐਕਸਰੇ ਕਰਵਾ ਲਏ, ਉਹ ਕਹਿੰਦੇ ਫਿਜ਼ੀਓਥੈਰੇਪੀ ਕਰਾਓ, ਕੁਛ ਨਹੀਂ ਸੀ ਹੋਇਆ ਤੇ ਸਿਰਫ ਮੈਡੀਸਨ ਦੇ ਗਏ, ਮੈਡੀਸਨ ਦਾ ਮੈਨੂੰ ਕੋਈ ਅਸਰ ਨਹੀਂ ਸੀ ਹੋਇਆ।
ਹਜ਼ਾਰਾਂ ਰੁਪਈਆ ਖਰਾਬ ਕਰਕੇ ਵੀ।
ਹਜ਼ਾਰਾਂ ਰੁਪਈਆ ਬਹੁਤ ਪੈਸੇ ਖਰਾਬ ਕੀਤੇ ਨੇ ਮੈਂ।
ਹੂੰ।
ਹੈ ਪ੍ਰੋਬਲਮ ਕੋਈ ਵੀ ਨਹੀਂ ਸੀਗੀ, ਸਿਰਫ ਹੱਡੀ ਦੇ ਉੱਤੇ ਥੋੜੀ ਸਵੈਲਿੰਗ ਸੀਗੀ। ਇਹਨਾਂ ਦੀ ਐਡ ਦੇਖੀ ਅਸੀਂ ਕਿ ਚਲੋ ਹੁਣ ਇੱਥੇ ਟਰਾਈ ਕਰ ਲੈਂਦੇ ਹਾਂ, ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਹੁਣ ਤਾਂ ਮੈਂ ਦੇਖਿਆ ਗੱਡੀ ਵੀ ਤੁਸੀਂ ਆਪ ਹੀ ਚਲਾ ਕੇ ਲਿਆਏ।
ਗੱਡੀ, ਸਕੂਟਰ ਸਾਰਾ ਕੁਛ ਛਾਲਾਂ ਮਾਰਦੇ ਆ ਪੂਰੀਆਂ, ਕੋਈ ਦਿੱਕਤ ਨਹੀਂ, ਕੋਈ ਦਵਾਈ ਨਹੀਂ ਖਾਧੀ।
ਹੂੰ, ਹੁਣ ਨਹੀਂ ਕੋਈ ਦਿੱਕਤ?
ਪਰ ਮੈਂ ਪਰੇਸ਼ਾਨ ਹੋ ਗਈ ਸੀ ਦਵਾਈਆਂ ਖਾ ਕੇ। ਮੈਂ ਤਾਂ ਇਹ ਕਹੂੰਗੀ ਵੀ ਜਿਹਨੂੰ ਵੀ ਕੋਈ ਪ੍ਰੋਬਲਮ ਇੱਥੇ ਤੁਸੀਂ ਆਓ। ਤੇ ਇੱਦਾਂ ਹੀ ਇੱਥੇ ਨਾ ਕੋਈ ਐਸੀ ਹੁਸ਼ਿਆਰਪੁਰ ਤੋਂ ਹਸਪੀਟਲ ਤੋਂ ਛੁੱਟੀ ਦਵਾ ਕੇ ਲਏ ਸੀ, ਉਹਨਾਂ ਨੂੰ ਸੀਗਾ ਸਰਵਾਈਕਲ, ਤੇ ਮੈਂ ਇੱਥੇ ਨਾਲੇ ਆਈ ਹੋਈ ਸੀ, ਉਹਨਾਂ ਨੂੰ ਚੱਕ ਚੁੱਕ ਕੇ ਗੱਡੀ ਚੋਂ ਬਾਹਰ ਕੱਢਿਆ ਸੀਗਾ ਤੇ ਇੱਥੋਂ ਬਿਲਕੁਲ ਖੁਸ਼ ਹੋ ਕੇ ਫਿਰ ਹੋ ਗਏ ਇੱਥੋਂ ਵਾਪਸ ਆਪਣੇ ਆਪ।
ਹੂੰ। ਅੱਛਾ ਜੀ। ਹੂੰ। ਵਾਪਸ ਆਪਣੇ ਪੈਰਾਂ ਤੇ।
ਹਾਂਜੀ, ਇੱਕ ਦੀ ਬਿਲਕੁਲ ਜਵਾੜਾ ਬਿਲਕੁਲ ਬੰਦ ਹੋਇਆ ਪਿਆ ਸੀ ਸਰਵਾਈਕਲ ਨਾਲ ਨਾ, ਜੋ ਕੁਛ ਇੱਥੇ ਆ ਕੇ ਦੇਖਦੇ ਆ ਨਾ, ਨਹੀਂ ਆਪਾਂ ਇਹ ਕਹਿੰਦੇ ਪੜ੍ਹੇ ਲਿਖੇ ਬੰਦੇ ਅਸੀਂ ਨਹੀਂ ਯਕੀਨ ਕਰਦੇ ਇਹਨਾਂ ਚੀਜ਼ਾਂ ਦੇ ਉੱਤੇ, ਤੇ ਨਹੀਂ, ਪਰ ਮੈਂ ਇਸ ਚੀਜ਼ ਨੂੰ ਬਹੁਤ ਮੰਨਦੀ ਹਾਂ।
ਹੂੰ। ਹੂੰ। ਬਿਲਕੁਲ। ਫਰਕ ਜਿਹਨੂੰ ਫਰਕ ਪੈਂਦਾ।
ਮੈਨੂੰ ਕੋਈ ਦਵਾਈ ਨਹੀਂ, ਮੈਂ ਕੁਛ ਨਹੀਂ ਲੈ ਰਹੀ।
ਹਾਂ।
ਜਿਹੜਾ ਕੋਈ ਮੈਨੂੰ ਦੇਖ ਵੀ ਰਿਹਾ ਹੋਊਗਾ ਨਾ, ਉਹੀ ਕਹਿਣਗੇ ਵੀ ਹਾਂ ਮੈਂ ਬਹੁਤ ਮੈਡੀਸਨ ਖਾਧੀ ਆ, ਤੇ ਪ੍ਰੋਬਲਮ ਕੁਛ ਵੀ ਨਹੀਂ ਸੀਗੀ। ਜਿੱਦਾਂ ਮੈਂ ਐਕਟਿਵਾ ਤੋਂ ਟੇਢੀ ਹੋ ਕੇ ਗਿਰੀ ਨਾ, ਵੀ ਐਕਟਿਵਾ ਉਹ ਲੱਤ ਫੋਲਡ ਹੋ ਗਈ, ਸਿਰਫ ਉਹ ਹੱਡੀ ਤੇ ਸਵੈਲਿੰਗ ਸੀਗੀ।
ਹੂੰ। ਹੂੰ। ਤੇ ਇੱਥੋਂ ਇੱਥੇ ਆਉਣ ਤੋਂ ਬਾਅਦ ਫਰਕ।
ਇੱਥੋਂ ਬਿਲਕੁਲ ਸਹੀ ਆ ਮੈਂ, ਤਾਂ ਟਰੱਕ ਕੀ, ਟਰਾਲੀ ਕੀ, ਟਰੈਕਟਰ ਸਭ ਕੁਝ ਚਲਾਉਂਦੀ ਹਾਂ।
ਕਿਆ ਬਾਤ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ ਤੇ ਥੋੜਾ ਕਰਾਉਂਦੇ?
ਨਹੀਂ, ਮੈਂ ਪਹਿਲੀ ਵਾਰ ਆਇਆ ਸੀ, ਪਰ ਕੱਲ੍ਹ ਮੈਂ ਕਰਾਇਆ, ਮੈਨੂੰ ਇਕੱਲੇ ਹੀ ਫਰਕ ਪੈ ਗਿਆ। ਕੱਲ੍ਹ ਮੈਨੂੰ ਜਾਣੀ ਪਤਾ ਲੱਗਿਆ ਵੀ ਜਦ ਬੰਦਾ ਇੱਥੇ ਆਇਆ ਅਤੇ ਮੈਨੂੰ ਸਰਵਾਈਕਲ ਦਰਦ ਤੋਂ ਸੀ, ਮੈਨੂੰ ਰਾਤ ਨੀਂਦ ਵਧੀਆ ਆਈ। ਜਿਵੇਂ ਆਪਾਂ ਸਰਵਾਈਕਲ ਤੋਂ ਕਹਿੰਦੇ ਹਾਂ।
ਤਾਂ ਡਾਕਟਰਾਂ ਤੋਂ ਦਵਾਈ ਵਗੈਰਾ ਵੀ ਲੈ ਕੇ ਦੇਖੀ ਤੇ ਫਰਕ ਨਹੀਂ ਪਿਆ ਕੋਈ?
ਦਵਾਈ ਵੀ ਆਹੋ, ਜਿਵੇਂ ਹੁਣ ਗੋਲੀ ਆਈ ਆਪਾਂ ਲੈ ਲੈਂਦੇ ਹਾਂ ਦਰਦਾਂ ਤੋਂ, ਲੈ ਲੈਂਦੇ ਹਾਂ, ਮੰਨ ਲਓ ਉਹ ਟਾਈਮ ਮੰਨ ਲਾ ਠੀਕ ਹੋ ਜਾਂਦੀ ਆ, ਫਿਰ ਦਰਦ ਕਰਨ ਲੱਗ ਜਾਂਦੀ ਹੈ।
ਇੱਥੇ ਜਿਵੇਂ ਕੋਈ ਦਵਾਈ ਵੀ ਨਹੀਂ ਦਿੰਦੇ ਕੋਈ, ਸਿਰਫ ਇੱਕ ਦਾਤੀ ਨਾਲ ਹਥੌਲਾ ਕਰਦੇ ਨੇ।
ਨਹੀਂ, ਕੋਈ ਦਵਾਈ ਨਹੀਂ ਲਈ, ਮੰਨ ਲਓ ਹੱਥ ਹੌਲਾ ਕਰਿਆ ਜੀ ਬਸ। ਕੱਲ੍ਹ ਕੱਲ੍ਹ ਦਾ ਹੀ ਮੈਨੂੰ ਬਹੁਤ ਫਰਕ ਹੈ ਜੀ।
ਤੇ ਅੱਜ ਫੇਰ ਮਤਲਬ ਅ, ਦੂਜਾ ਕਰਾਉਣਾ ਹੈ?
ਅੱਜ ਹਾਂਜੀ, ਦੋ ਜਿੰਨੇ ਮੈਂ ਮੰਨ ਲਓ ਇਹਨਾਂ ਨੇ ਦੱਸਿਆ ਸੀ, ਬਾਬਾ ਜੀ ਨੇ, ਕਹਿੰਦੇ ਵੀ ਪੰਜ ਕਰਾ ਲਿਓ, ਅਤੇ ਕੱਲ੍ਹ ਦੋ ਕਰਾ ਗਿਆ, ਅੱਜ ਤਿੰਨ ਅੱਜ ਕਰਾਉਣੇ ਆ ਜੀ, ਅਤੇ ਅੱਜ ਹਜੇ ਇੱਕ ਕਰਾਇਆ ਮੈਂ, ਹਜੇ ਦੋ ਹੋਰ ਕਰਾਉਣੇ ਆ।
ਤੇ ਹੁਣ ਫਰਕ ਲੱਗਦਾ?
ਬਹੁਤ ਫਰਕ ਹੈ ਜੀ।